ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੱਡੀ ਅਪਡੇਟ, ਮੋਦੀ ਸਰਕਾਰ ਦਾ ਵੱਡਾ ਐਲਾਨ, ਪੰਜਾਬ ਦੇ ਲੋਕਾਂ ਨੂੰ ਇਸ ਕਾਰਡ ਤੇ ਮਿਲੇਗਾ 3000 ਰੁਪਏ ਹਰ ਮਹੀਨੇ। ਤਾਂ ਕਿਹੜੀ ਸਕੀਮ ਹੈ, ਉਸ ਦੇ ਬਾਰੇ ਪੂਰੀ ਜਾਣਕਾਰੀ ਸਾਂਝੀ ਕਰਦੇ ਹਾਂ। ਉਸ ਤੋਂ ਪਹਿਲਾਂ ਚੈਨਲ ਤੇ ਅਗਰ ਨਵੇਂ ਹੋ, ਸਬਸਕ੍ਰਾਈਬ ਕਰੋ, Telegram ਗਰੁੱਪ ਨੂੰ ਜੁਆਇਨ ਕਰੋ ਤਾਂ ਕਿ ਲੇਟੈਸਟ ਅਪਡੇਟ ਤੁਹਾਨੂੰ ਆਪਣੇ ਚੈਨਲ ਉੱਪਰ ਦੇਖਣ ਨੂੰ ਮਿਲ ਸਕਣ। ਅੱਜ ਦੀ ਅਪਡੇਟ ਹੈ, ਮੋਦੀ ਸਰਕਾਰ ਵੱਲੋਂ ਇੱਕ ਨਵੀਂ ਸਕੀਮ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਤੁਸੀਂ ਸਾਰੇ ਜਾਣਦੇ ਹੋਗੇ ਕਿ ਸੈਂਟਰ ਗਵਰਨਮੈਂਟ ਵੱਲੋਂ ਇੱਕ ਕਾਰਡ ਬਣਾਇਆ ਗਿਆ, ਈਸ਼ਰਮ ਕਾਰਡ, ਜਿਸ ਦਾ ਨਾਮ ਰੱਖਿਆ ਗਿਆ। ਅਗਰ ਤੁਹਾਡਾ ਵੀ ਈਸ਼ਰਮ ਕਾਰਡ ਬਣਿਆ ਹੋਇਆ, ਤੁਹਾਡੇ ਲਈ ਵੀ ਸੈਂਟਰ ਗਵਰਨਮੈਂਟ ਵੱਲੋਂ ਇੱਕ ਮੈਸੇਜ ਸਾਂਝਾ ਕੀਤਾ ਗਿਆ ਹੋਵੇਗਾ, ਜਿਸ ਦੇ ਵਿੱਚ ਤੁਹਾਨੂੰ ਦੱਸਿਆ ਗਿਆ ਹੋਵੇਗਾ ਜਿਨ੍ਹਾਂ ਦਾ ਈਸ਼ਰਮ ਕਾਰਡ ਬਣਿਆ ਹੋਇਆ, ਉਹਨਾਂ ਨੂੰ ਹਰ ਮੰਥ 3000 ਰੁਪਏ ਦਿੱਤਾ ਜਾਵੇਗਾ। ਤਾਂ ਇਹ ਸਕੀਮ ਦੇ ਵਿੱਚ ਕਿਵੇਂ ਅਪਲਾਈ ਕਰਨਾ ਹੋਵੇਗਾ, ਕੌਣ-ਕੌਣ ਕਰ ਸਕਦਾ ਹੈ, ਉਸ ਦੇ ਬਾਰੇ ਆਪਾਂ ਦੱਸਦੇ ਹਾਂ। ਸਭ ਤੋਂ ਪਹਿਲੇ ਨੰਬਰ ਤੇ ਤੁਹਾਡਾ ਈਸ਼ਰਮ ਕਾਰਡ ਬਣਾ ਹੋਣਾ ਚਾਹੀਦਾ ਗਾ। ਅਗਰ ਤੁਹਾਡਾ ਈਸ਼ਰਮ ਕਾਰਡ ਨਹੀਂ ਬਣਿਆ ਹੋਇਆ ਤਾਂ ਤੁਸੀਂ ਜਲਦੀ ਤੋਂ ਜਲਦੀ ਈਸ਼ਰਮ ਕਾਰਡ ਬਣਵਾ ਲਓ ਤਾਂ ਕਿ ਤੁਹਾਨੂੰ ਵੀ ਇਸ ਸਕੀਮ ਦਾ ਲਾਭ ਮਿਲ ਸਕੇ। ਦੂਜੇ ਨੰਬਰ ਤੇ ਤੁਹਾਡੇ ਜੋ ਈਸ਼ਰਮ ਕਾਰਡ ਬਣਿਆ, ਉਸ ਨੂੰ ਅਪਡੇਟ ਕਰਵਾ ਲਓ ਅਗਰ ਤੁਸੀਂ ਅਪਡੇਟ ਨਹੀਂ ਕਰਵਾਇਆ, ਕਿਉਂਕਿ ਬਹੁਤ ਲੋਕਾਂ ਦੇ ਈਸ਼ਰਮ ਕਾਰਡ ਅੱਜ ਤੋਂ 2 ਸਾਲ 3 ਸਾਲ ਪਹਿਲਾਂ ਬਣਵਾਇਆ ਸੀ, ਲੇਕਿਨ ਉਸ ਤੋਂ ਬਾਅਦ ਉਹਨਾਂ ਨੇ ਅਪਡੇਟ ਨਹੀਂ ਕਰਵਾਇਆ। ਤਾਂ ਅਪਡੇਟ ਅਗਰ ਤੁਹਾਡਾ ਕਾਰਡ ਨਹੀਂ ਹੋਇਆ ਤਾਂ ਤੁਹਾਨੂੰ ਸਕੀਮ ਦਾ ਲਾਭ ਨਹੀਂ ਦਿੱਤਾ ਜਾਵੇਗਾ। ਤੀਜੀ ਗੱਲ ਆਉਂਦੀ ਹੈ, ਅਗਰ ਤੁਹਾਡਾ ਈਸ਼ਰਮ ਕਾਰਡ ਬਣਿਆ, ਤੁਸੀਂ ਉਸ ਨੂੰ ਅਪਡੇਟ ਵੀ ਕਰਵਾ ਲੈਂਦੇ ਹੋ, ਉਸ ਤੋਂ ਬਾਅਦ ਤੁਹਾਨੂੰ ਸਕੀਮ ਦਾ ਲਾਭ ਕਿਵੇਂ ਦਿੱਤਾ ਜਾਵੇਗਾ? ਉਸ ਤੋਂ ਬਾਅਦ ਤੁਹਾਨੂੰ ਇੱਕ ਹੋਰ ਫਾਰਮ ਫਿਲ ਕਰਨਾ ਪਏਗਾ ਜੋ ਕਿ ਆਨਲਾਈਨ ਹੋਵੇਗਾ। ਤੁਸੀਂ ਖੁਦ ਵੀ ਅਪਲਾਈ ਕਰ ਸਕਦੇ ਹੋ ਜਾਂ ਫਿਰ ਨਜ਼ਦੀਕੀ ਕੈਫੇ ਤੇ ਜਾ ਕੇ ਵੀ ਕਰਵਾ ਸਕਦੇ ਹੋ। ਇਸ ਦੇ ਵਿੱਚ ਸ਼ਰਤ ਇਹ ਰੱਖੀ ਗਈ ਆ, ਤੁਹਾਡੀ ਉਮਰ 18 ਤੋਂ 40 ਸਾਲ ਹੋਣੀ ਚਾਹੀਦੀ ਹੈ। ਅਗਰ ਤੁਹਾਡੀ ਉਮਰ 18 ਤੋਂ 40 ਸਾਲ ਹੈ ਤਾਂ ਤੁਹਾਡੇ ਲਈ ਬੈਸਟ ਆਪਸ਼ਨ ਹੈ, ਤੁਸੀਂ ਇਸ ਫਾਰਮ ਨੂੰ ਅਪਲਾਈ ਕਰ ਸਕਦੇ ਹੋ। ਅਪਲਾਈ ਕਰਨ ਦੇ ਲਈ ਤੁਹਾਨੂੰ ਈਸ਼ਰਮ ਕਾਰਡ ਦੀ ਅਫੀਸ਼ੀਅਲ ਵੈਬਸਾਈਟ ਤੇ ਆਓਗੇ ਤਾਂ ਨੀਚੇ ਇੱਕ ਲਿੰਕ ਮਿਲ ਜਾਏਗਾ, ਪੈਨਸ਼ਨ ਫਾਰਮ ਪਰ ਮੰਥ 3000 ਰੁਪਏ। ਇਸ ਦੇ ਉੱਪਰ ਤੁਸੀਂ ਕਲਿੱਕ ਕਰੋਗੇ ਤਾਂ ਇਸ ਤਰੀਕੇ ਡੈਸ਼ਬੋਰਡ ਤੁਹਾਡੇ ਸਾਹਮਣੇ ਸ਼ੋ ਹੋਵੇਗਾ, ਜਿੱਥੇ ਤੁਸੀਂ ਲੌਗਇਨ ਤੇ ਜਾ ਕੇ ਸਭ ਤੋਂ ਪਹਿਲਾਂ ਲੌਗਇਨ ਕਰੋਗੇ। ਲੌਗਇਨ ਕਰਨ ਉਪਰੰਤ ਤੁਹਾਡੀ ਵੈਬਸਾਈਟ ਓਪਨ ਹੋ ਜਾਵੇਗੀ ਔਰ ਵੈਬਸਾਈਟ ਦੇ ਉੱਪਰ ਤੁਸੀਂ ਆਪਣਾ data step by step fill ਕਰਦੇ ਜਾਓਗੇ। ਜੋ ਜੋ ਤੁਹਾਡੇ ਕੋਲੋਂ ਪੁੱਛਿਆ ਜਾਏਗਾ, ਸਾਰਾ ਡਾਟਾ ਤੁਸੀਂ ਬਿਲਕੁਲ ਸਹੀ ਫਿਲ ਕਰ ਦੇਣਾ ਹੈਗਾ ਅਤੇ ਤੁਹਾਡਾ ਫਾਰਮ ਫਿਲ ਹੋ ਜਾਏਗਾ। ਜਦੋਂ ਤੁਹਾਡੀ ਉਮਰ 60 ਸਾਲ ਉਪਰੰਤ ਹੋ ਜਾਵੇਗੀ, ਤੁਹਾਨੂੰ ਸੈਂਟਰ ਗਵਰਨਮੈਂਟ ਵੱਲੋਂ ਹਰ ਮਹੀਨੇ 3000 ਰੁਪਏ ਪੈਨਸ਼ਨ ਦਿੱਤੀ ਜਾਵੇਗੀ। ਇਸ ਦੇ ਲਈ ਰਜਿਸਟਰਡ ਤੁਹਾਨੂੰ 40 ਸਾਲ ਦੀ ਉਮਰ ਤੋਂ ਪਹਿਲਾਂ ਕਰਨਾ ਹੋਵੇਗਾ, ਲੇਕਿਨ ਪੈਨਸ਼ਨ ਤੁਹਾਨੂੰ ਜਦੋਂ ਤੁਹਾਡੀ ਉਮਰ 60 ਸਾਲ ਦੀ ਹੋ ਜਾਏਗੀ ਉਦੋਂ ਹੀ ਦਿੱਤੀ ਜਾਵੇਗੀ। ਤਾਂ ਇਹ ਸਕੀਮ ਸੈਂਟਰ ਗਵਰਨਮੈਂਟ ਵੱਲੋਂ ਸ਼ੁਰੂ ਕੀਤੀ ਗਈ ਹੈ।
ਅਗਰ ਤੁਹਾਨੂੰ ਇਹ ਸਕੀਮ ਵਧੀਆ ਲੱਗਦੀ ਹੈ ਤਾਂ ਤੁਸੀਂ ਵੀ ਇਸ ਸਕੀਮ ਨੂੰ ਜ਼ਰੂਰ ਰਜਿਸਟਰ ਕਰੋ, ਇਸ ਦੇ ਵਿੱਚ ਅਪਲਾਈ ਜ਼ਰੂਰ ਕਰੋ। ਅਗਰ ਤੁਹਾਨੂੰ ਲੱਗ ਰਿਹਾ ਕਿ ਉਸ ਸਮੇਂ ਬਹੁਤ ਜ਼ਿਆਦਾ ਪੈਨਸ਼ਨ ਹੋ ਜਾਏਗੀ, ਸਾਨੂੰ ਭਰਨ ਦੀ ਜ਼ਰੂਰਤ ਨਹੀਂ ਹੈ, ਤਾਂ ਤੁਹਾਡੀ ਉਹ ਖੁਦ ਦੀ ਇੱਛਾ ਹੈ ਤੁਸੀਂ ਫਾਰਮ ਫਿਲ ਕਰਨਾ ਚਾਹੁੰਦੇ ਹੋ ਜਾਂ ਨਹੀਂ। ਜਿਨ੍ਹਾਂ ਨੇ ਫਾਰਮ ਫਿਲ ਕਰਨਾ ਹੈ, ਇਸ ਚੈਨਲ ਨੂੰ ਸਬਸਕ੍ਰਾਈਬ ਕਰੋ। ਲਾਈਵ ਅਗਲੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਫਾਰਮ ਭਰਨ ਦੇ ਕੀ ਕੀ ਸਟੈਪ ਹਨ, ਕਿਵੇਂ ਫਾਰਮ ਫਿਲ ਕਰਨਾ ਹੈ। ਹੋਰ ਲੇਟੈਸਟ ਅਪਡੇਟ ਦੇਖਣ ਦੇ ਲਈ ਸਬਸਕ੍ਰਾਈਬ ਕਰਨਾ ਹੈ। ਧੰਨਵਾਦ।